ਆ ਕੱਲ ਤਾਂ ਰੋਣ ਹੀ ਲੱਗ ਗਈ ਸੀ, ਕੱਲ ਮੈਂ ਵੀਡੀਓ 'ਚ ਦੇਖੀ ਰੋਈ ਜਾਂਦੀ ਹੈ। ਬਹੁਤ ਖੇਖਣ ਆਉਂਦੇ ਆ ਵੀ ਇਹਨਾਂ ਨੂੰ। ਸਾਰੇ ਪੰਜਾਬ ਦਾ ਰੋਣਾ ਕਢਾ ਕੇ ਸਾਡੇ ਅੱਥਰੂ ਮੁੱਕ ਕੇ ਸਾਡੇ ਚਿੱਟੇ ਦੇ ਵਪਾਰੀ ਤੁਸੀਂ ਹੋ, ਲਾਸ਼ਾਂ ਵਿਛਾਤੀਆਂ ਘਰ ਘਰ। ਮੇਰੇ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਵਿਧਵਾ ਕਰਤੀਆਂ। ਹੁਣ ਤੁਹਾਨੂੰ ਰੋਣਾ ਆ ਗਿਆ, ਜਦੋਂ ਤੁਸੀਂ ਹਾਰ ਰਹੇ ਹੋ ਉਦੋਂ ਰੋਣਾ ਆ ਗਿਆ। ਵੀਰੋ, ਕੋਈ ਤਰਸ ਨਹੀਂ ਕਰਨਾ ਇਹਨਾਂ ਤੇ, ਬਹੁਤ ਇਹਨਾਂ ਨੇ ਪੰਜਾਬ ਨੂੰ ਉਜਾੜਿਆ। 2 ਸਾਲ 2.25 ਸਾਲ ਹੋ ਗਏ, ਮੇਰੇ ਕੋਲੇ ਫਾਈਲਾਂ ਆਉਂਦੀਆਂ ਨੇ ਵੀਰੋ, ਖੂਨ ਦੇ ਅੱਥਰੂ ਨੇ ਉਹ। ਜਿਹੜੀ ਫਾਈਲ ਦੇਖੋ ਐਂ ਲੁੱਟ ਲਿਆ, ਐਂ ਲੁੱਟ ਲਿਆ, ਐਂ ਲੁੱਟ ਲਿਆ, ਬਸ। ਆਪਦੇ ਘਰਦਿਆਂ ਤੋਂ ਬਿਨਾਂ ਤੇ ਪੰਜਾਬ ਨੂੰ ਖਾਣ ਤੋਂ ਬਿਨਾਂ ਕੋਈ ਕਾਨੂੰਨ ਹੀ ਨਹੀਂ ਬਣਾਇਆ। ਵੀਰੋ, ਆਹ ਆਉਂਦੇ ਹੋਏ ਸੂਆ ਦੇਖਿਆ, ਚੱਲ ਪਿਆ ਨਾ ਸੂਆ ਫਿਰ। ਇਹ ਪਹਿਲਾਂ ਕਿਉਂ ਨਹੀਂ ਚੱਲਿਆ? ਇਹ ਕੱਸੀਆਂ ਪਹਿਲਾਂ ਕਿਉਂ ਨਹੀਂ ਚੱਲੀਆਂ? ਇਹ ਰਜਵਾਹੇ ਪਹਿਲਾਂ ਕਿਉਂ ਨਹੀਂ ਚੱਲੇ? ਵੀਰੋ, ਜਿਨ੍ਹਾਂ ਦੇ ਘਰਾਂ 'ਚ ਕਾਨੂੰਨ ਸੀ, ਜਿਨ੍ਹਾਂ ਦੇ ਘਰਾਂ 'ਚ ਸਰਕਾਰ ਸੀ, ਜਦੋਂ ਉਹਨਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੁੰਦੀਆਂ, ਹੁਣ ਉਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ, ਉਹਨਾਂ ਨੂੰ ਕੀ ਪਤਾ ਸੂਏ ਕੀ ਹੁੰਦੇ ਨੇ। ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਖਤਮ ਹੁੰਦੀਆਂ ਨੇ, ਨਹਿਰਾਂ। ਨਹੀਂ ਆਇਆ, ਹੁਣ ਆਇਆ ਪਾਣੀ। ਇਹੀ ਹੈ, ਮੈਨੂੰ ਪਤਾ, ਮੈਨੂੰ ਪਤਾ, ਮੈਂ ਆਪ ਪਾਣੀ ਲਾਉਂਦਾ ਰਿਹਾ ਵੀਰੋ। ਮੈਂ ਅਫਸਰ ਬੁਲਾਏ, ਮੈਂ ਕਿਹਾ ਯਾਰ ਮੇਰੀ ਮਾਂ ਤੇ ਸਾਡੀਆਂ ਚਾਚੀਆਂ ਤਾਈਆਂ ਥਾਪੀਆਂ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ, ਅਸੀਂ ਉਸੇ ਕੱਸੀ 'ਚ ਨਹਾਉਂਦੇ ਹੁੰਦੇ ਸੀ, ਸਾਡੇ ਪਿੰਡ ਵਾਲੀ ਕੱਸੀ ਕਿੱਥੇ ਆ? ਮੈਂ ਕਿਹਾ, ਕਹਿੰਦੇ ਜੀ ਉਹ ਤਾਂ ਖਤਮ ਹੋ ਗਈ। ਮੈਂ ਕਿਉਂ, ਕਿੱਧਰ ਗਈ? ਕਹਿੰਦੇ ਜੀ ਉਹ ਫਿਰ ਨਕਸ਼ਾ ਢੂੰਡਣਾ ਪੜੇਗਾ। ਮੈਂ ਕੱਲੀ ਸਾਡੇ ਪਿੰਡ ਦੀ ਨਹੀਂ, ਸਾਰੇ ਨਕਸ਼ੇ ਭਾਲੋ, ਮੈਨੂੰ 10 ਦਿਨਾਂ 'ਚ ਰਿਪੋਰਟ ਦਿਓ। ਇੱਥੇ ਆ ਗਏ ਨਾ ਉਹੀ ਸੂਏ, ਇੱਥੇ ਆ ਗਈਆਂ ਨਾ ਉਹੀ ਕੱਸੀਆਂ, ਇੱਥੇ ਆ ਗਏ ਨਾ ਉਹੀ ਖਾਲੇ, ਆਉਂਦਾ ਪਾਣੀ। ਇਹਨਾਂ ਨੇ ਪੁੱਛਿਆ ਹੀ ਨਹੀਂ ਕਿਸੇ ਨੂੰ। ਤੁਸੀਂ ਐਂ ਕਰੋ, sukhbir badal ਨੂੰ ਇਹ ਪੁੱਛ ਕੇ ਦੇਖ ਲਿਓ ਵੀ ਕੱਸੀ ਕੀ ਹੁੰਦੀ, ਪਤਾ ਹੀ ਨਹੀਂ, ਕਿਉਂਕਿ ਕੱਸੀਆਂ ਵਾਲਾ ਤਾਂ ਪਾਠ ਹੀ ਨਹੀਂ ਪੜਿਆ ਉਹਨਾਂ ਨੇ ਕਦੇ, ਪਤਾ ਹੀ ਨਹੀਂ। ਇਹਨੂੰ ਪੁੱਛ ਲਿਓ ਬੀਬਾ ਜੀ ਨੂੰ ਵੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ 'ਚ ਕੀ ਫਰਕ ਹੁੰਦਾ, ਕਦੇ ਪਤਾ ਹੀ ਨਹੀਂ। ਤੁਸੀਂ ਐਂ ਕਰਿਓ, ਆਪਾਂ ਨਰਮਾ ਚੁੱਕਦੇ ਹਾਂ, ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਟੀਂਡੇ ਖਿੜ ਜਾਂਦੇ ਨੇ। ਜਦੋਂ ਟੀਂਡੇ ਖਿੜ ਗਏ ਛੱਤ ਤੇ, ਉਦੋਂ ਆਪਾਂ sukhbir badal ਨੂੰ, ਹਰਸਿਮਰਤ ਕੌਰ ਨੂੰ, ਮਜੀਠੀਏ ਨੂੰ, ਕੈਪਟਨ ਨੂੰ, ਆਹ ਸੁਖਪਾਲ ਖਹਿਰੇ ਨੂੰ, ਆਹ ਇੱਕ ਦੋ ਹੋਰ ਨੇ ਜਿਹੜੇ ਬਾਜਵੇ ਹੋਰੀ, ਉਹਨਾਂ ਨੂੰ ਲੈ ਜਾਂਗੇ। ਦੱਸਿਓ ਨਾ, ਛੱਤ ਤੇ ਚੜਾ ਲਿਓ ਵੀ ਆਹ ਕੀ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟਿੰਡੇ, ਧੁੱਪ 'ਚ ਨਾਲ ਖਿੜੇ ਨੇ। ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ, ਉਹ 33 ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ 25 ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ 5 ਨੰਬਰਾਂ ਦੀ ਗ੍ਰੇਸ ਦੇ ਦਿੰਦਾ, 20 ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ, ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਉਹਨਾਂ ਨੂੰ। ਪੰਜਾਬੀ ਆਉਂਦੀ ਨਹੀਂ। ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ, ਮੈਂ ਤਾਂ ਨਾਲ ਰਿਹਾ। ਰੱਬ ਨੇ ਪਹਿਲਾਂ ਮੈਨੂੰ ਇਹਦੇ ਅੰਦਰ ਭੇਜਿਆ ਸੀ, ਕਹਿੰਦਾ ਜਾ ਪਹਿਲਾਂ ਚੈੱਕ ਕਰ ਲੈ ਇੱਕ ਕਿੰਨੇ ਕਿੰਨੇ ਨੇ। ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ। ਮੈਂ ਪੇਪਰ ਵੀ ਲੀਕ ਕਰ ਦੂੰਗਾ, ਚੱਲ ਸਵਾਲ ਪੁੱਛੂੰਗਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਚੰਡੀਗੜ੍ਹ ਲਿਖਣਗੇ ਕਿਵੇਂ? ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ, ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ, ਫਿਰ ਡੱਡਾ, ਫਿਰ ਗੱਗਾ, ਫਿਰ ਰਾੜਾ, ਰਾੜੇ ਦੇ ਪੈਰ ਚ ਹਾਹਾ। ਇੰਨਾ ਕਿੱਥੋਂ, ਇੰਨਾ ਨਹੀਂ ਆਉਂਦਾ ਇਹਨਾਂ ਨੂੰ, ਤੇ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਹੋ। ਆਹ ਸਾਡੇ ਬੈਠੇ ਨੇ ਸਾਰੇ ਪਿੰਡਾਂ ਵਾਲੇ ਮੁੰਡੇ, ਆਹ ਸਾਡੇ ਧੀਆਂ ਪੁੱਤ ਆਪਣੇ ਜਿਹੜੇ ਇੱਥੇ ਹੀ ਰਹੇ ਆ, ਪਿੰਡਿਆਂ ਤੇ ਗਰੀਬੀਆਂ ਹੰਢਾਈਆਂ ਨੇ। ਆਸ਼ੀ ਟਰੈਕਟਰ ਨੇ ਤਿੰਨ ਵਾਰੀ ਬਾਂਹ ਤੋੜੀ ਹੋਈ ਆ, ਦੇਖ ਲਓ ਵਿੰਗੀ ਹੈ। ਜੇ ਚੱਕਰ ਘੱਟ ਪੈਣ ਨਾ, ਟੱਸ ਪਹਿਲਾਂ ਸਿੱਟਦੀ, ਐ ਮਾਰਦਾ ਉਹ, ਇੱਥੋਂ ਕੱਢ ਦਿੰਦਾ। ਇਹਨੂੰ ਪਤਾ ਹੈ? Sukhbir Badal ਨੂੰ ਪੁੱਛੋ ਕਿ ਟੱਸ ਕੀ ਹੁੰਦੀ ਹੈ, ਉਹ ਕਹੂਗਾ ਟੱਸ ਸੇ ਮਸ ਤੋ ਹੋਤਾ ਹੈ, ਲੇਕਿਨ ਟੱਸ ਨਹੀਂ ਪਤਾ ਹੈ। ਇਹਨਾਂ ਨੂੰ ਮੈਂ ਦੱਸੂ ਇਹਨਾਂ ਦੀਆਂ ਟੱਸਾਂ ਭੰਨ ਕੇ ਇਹਨਾਂ ਦੀਆਂ। ਮਜ਼ਾਕ ਹੀ ਸਮਝ ਲਿਆ ਮੁਲਕ ਨੂੰ ਯਾਰ, ਲੁੱਟਣ ਲੱਗੇ ਆ ਦਿਨ ਰਾਤ। ਦੱਸਿਆ ਹੀ ਨਹੀਂ ਇਹਨਾਂ ਨੂੰ ਸਾਨੂੰ। ਉੱਥੇ ਬਹਿ ਜਾਂਦੇ ਸੀ ਜਾ ਕੇ, ਅੰਦਰੋਂ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ। 2 ਮਹੀਨੇ ਪਹਿਲਾਂ ਆ ਕੇ ਐਂ ਕਰ ਲੈਂਦੇ ਸੀ, ਇੱਕ ਮੌਕਾ ਹੋਰ ਦਿਓ ਜੀ। ਚਲੋ ਜੀ, ਅਸੀਂ ਮੌਕੇ ਦਿੰਦੇ ਥੱਕ ਗਏ ਓਏ, ਇਹ ਮੌਕੇ ਮੰਗਦੇ ਨਹੀਂ ਥੱਕੇ। ਮੈਂ 2 ਸਾਲਾਂ ਦੇ ਕੰਮ ਗਿਣਾਈ ਜਾਂਦਾ, 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ। ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦਿਓ, 1 ਰੁਪਈਆ ਕਿਸੇ ਨੇ ਲਿਆ ਹੋਵੇ, ਕੋਈ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, 1 ਰੁਪਈਆ ਦੱਸ ਦਿਓ।